ਜਿਹੜੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਹੈ, ਜੇ ਉਹ ਦਿੱਲੀ ਦੇ ਅੰਦਰ ਫੇਲ ਹੈ ਸਾਹਿਬ, ਤਾਂ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਸਕਸੈਸਫੁਲ ਹੋ ਗਈ?
ਦਿੱਲੀ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਤੇ ਹੋਰ ਬਹੁਤ ਵੱਡੇ ਚਿਹਰੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹ ਇਸ ਵੇਲੇ ਹਿਰਾਸਤ ਦੇ ਵਿੱਚ ਨੇ। ਵਜ੍ਹਾ ਸ਼ਰਾਬ ਘੁਟਾਲਾ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਤਕਰੀਬਨ ਸਾਰੇ ਲੀਡਰ ਇਸ ਦੀ ਵਿਰੋਧਤਾ ਕਰ ਰਹੇ ਨੇ, ਕਹਿ ਰਹੇ ਨੇ ਕਿ ਸਾਡੇ ਆਗੂਆਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ। ਪਰ ਇਸ ਸਭ ਦੇ ਵਿਚਾਲੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਜਿਹੜੀ ਲਿਕਰ ਪਾਲਿਸੀ ਹੈ ਉਸ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਪੰਜਾਬ ਦੇ ਵਿੱਚ ਉਹ ਕਹਿੰਦੇ ਦਿੱਲੀ ਤੋਂ ਵੀ ਵੱਡਾ ਘੁਟਾਲਾ ਜਿਹੜਾ ਆ ਉਹ ਇਸ ਨੀਤੀ ਦੇ ਵਿੱਚ ਹੋਇਆ। ਉਹਨਾਂ ਨੇ ਪੰਜਾਬ ਦੇ ਵਿੱਚ ਲਿਕਰ ਪਾਲਿਸੀ ਨੂੰ ਲੈ ਕੇ ਜਾਂਚ ਦੀ ਮੰਗ ਕੀਤੀ ਆ। ਕਹਿੰਦੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਚਿਹਰੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਇਸ ਘੁਟਾਲੇ ਦੇ ਵਿੱਚ ਸ਼ਾਮਲ ਨੇ।
ਹਰਪਾਲ ਚੀਮਾ ਜੀ ਨੂੰ ਮੇਰਾ ਇੱਕ ਸਵਾਲ ਹੈ, ਬੜੀ ਬੇਨਤੀ ਮੇਰੀ ਉਹਨਾਂ ਨੂੰ ਹੈ ਵੀ ਕੀ ਉਹਨਾਂ ਨੇ ਤੀਹ ਮਈ ਦੋ ਹਜ਼ਾਰ ਬਾਈ ਨੂੰ ਵਰੁਣ ਰੂਜਮ ਜੀ ਨੂੰ ਤੇ ਕੈਪ ਸਿਨਹਾ ਦੇ ਨਾਲ ਜਾ ਕੇ ਮਨੀਸ਼ ਸਿਸੋਦੀਆ ਦੇ ਨਾਲ ਮੀਟਿੰਗ ਕੀਤੀ ਸੀ ਜਾਂ ਨਹੀਂ ਕੀਤੀ ਸੀ? ਅਗਰ ਦਿੱਲੀ ਦੇ ਅੰਦਰ ਜਾ ਕੇ ਪੰਜਾਬ ਦੇ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਜਾ ਕੇ ਮੀਟਿੰਗ ਕਰਦੇ ਆ, ਗਾਈਡਲਾਈਨਸ ਲੈਂਦੇ ਆ ਸਿਸੋਦੀਆ ਜੀ ਤੋਂ, ਉਹਨਾਂ ਸਿਸੋਦੀਆ ਜੀ ਤੋਂ ਜਿਨ੍ਹਾਂ ਨੂੰ ਕਰੀਬਨ ਸਾਲ ਹੋ ਗਿਆ ਜੇਲ੍ਹ 'ਚ ਬੈਠਿਆਂ ਨੂੰ, ਉਹ ਪਾਲਿਸੀ ਜਿਹਨੂੰ ਲੈ ਕੇ ਜੇਲ੍ਹ 'ਚ ਬੈਠੇ ਆ, ਉਹੀ ਪਾਲਿਸੀ ਜੇ ਦੇਖੋ, ਪੰਜਾਬੀ 'ਚ ਕਹਾਵਤ ਹੈ, ਜਿਹੜਾ ਲਾਹੌਰ ਬੁੱਧੂ ਉਹ ਪਿਸ਼ੌਰ ਵੀ ਬੁੱਧੂ। ਜਿਹੜੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਹੈ, ਜੇ ਉਹ ਦਿੱਲੀ ਦੇ ਅੰਦਰ ਫੇਲ ਹੈ ਸਾਹਿਬ, ਤਾਂ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਸਕਸੈਸਫੁਲ ਹੋ ਗਈ? ਚੀਮਾ ਸਾਹਿਬ ਪੰਜਾਬ ਦੇ ਲੋਕਾਂ ਨੂੰ ਦੱਸ ਦੇਣ, ਘੱਟੋ ਘੱਟ ਉਹਨਾਂ ਇੱਕੀ ਪਰਿਵਾਰਾਂ ਨੂੰ ਦੱਸ ਦੇਣ ਜਿਹੜੇ ਉਹਨਾਂ ਦੇ ਹਲਕੇ ਦੇ ਅੰਦਰ ਭਗਵੰਤ ਮਾਨ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਛੱਲੇ ਗਾ ਰਹੇ ਹੈ, ਜਿਹੜੇ ਬੇੜੀ ਦਾ ਮਲਾਹ ਪਾਲ ਰਹੇ ਹੈ, ਉਹਨਾਂ ਦੇ ਹਲਕੇ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ ਜਾ ਕੇ ਕਹਿ ਦੇਣ ਵੀ ਆਹ ਪਾਲਿਸੀ ਬੜੀ ਸਹੀ ਸੀਗੀ।
ਸੋ ਬਹੁਤ ਵੱਡੀ ਜਿਹੜੀ ਆ ਉਹ ਇਸ ਵੇਲੇ ਦੀ ਇਹ ਗੱਲ ਵੀ ਬਣ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦਾ ਜ਼ਿਕਰ ਆਉਂਦਾ ਤਾਂ ਇਮਾਨਦਾਰੀ, ਭ੍ਰਿਸ਼ਟਾਚਾਰ ਮੁਕਤ ਦੇਸ਼, ਦੇਸ਼ ਦੇ ਵਿੱਚੋਂ ਨਸ਼ਾ ਖਤਮ, ਖਾਸ ਕਰਕੇ ਪੰਜਾਬ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਦੇ ਬਿਆਨ, ਤੇ ਜਦੋਂ ਤੁਹਾਡੀ ਪਾਰਟੀ ਦੇ ਪ੍ਰਮੁੱਖ ਲੀਡਰ ਜੇ ਫਸੇ ਨੇ ਤਾਂ ਉਹ ਵੀ ਸ਼ਰਾਬ ਦੇ ਕੇਸ ਦੇ ਵਿੱਚ ਫਸੇ ਨੇ। ਸੋ ਦੇਖਣਾ ਇਹ ਹੋਊਗਾ ਕਿ ਹੁਣ ਇਸ ਸਭ ਨੂੰ ਲੈ ਕੇ ਕਿਸ ਤਰੀਕੇ ਦੀ ਕਾਰਵਾਈ ਹੁੰਦੀ ਹੈ, ਕਿਉਂਕਿ ਇਸ ਵੇਲੇ ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਜਾਂਚ ਜਿਹੜੀ ਆ ਹੋ ਸਕਦਾ ਹੈ ਕਿ ਪੰਜਾਬ ਦੀ ਲਿਕਰ ਪਾਲਿਸੀ ਨੂੰ ਲੈ ਕੇ ਵੀ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋਵੇ। ਸੋ ਬਹੁਤ ਵੱਡੀ ਖਬਰ ਆ ਤੇ ਇਸ ਗੱਲ ਦਾ ਅਸਰ ਜਿਹੜਾ ਆ ਆਉਣ ਵਾਲੀ ਲੋਕ ਸਭਾ ਇਲੈਕਸ਼ਨ ਦੇ ਉੱਤੇ ਜ਼ਰੂਰ ਪਊਗਾ, ਕਿਉਂਕਿ ਜਦੋਂ ਲੋਕ ਸਵਾਲ ਕਰਨਗੇ ਕਿ ਭਾਈ ਸਾਨੂੰ ਵੀ ਦੱਸੋ, ਕਿਉਂਕਿ ਤੁਸੀਂ ਪਾਰਦਰਸ਼ਤਾ ਦੀ ਗੱਲ ਕਰਦੇ ਹੋ, ਕਿ ਤੁਹਾਡੀ ਪਾਲਿਸੀ ਕਿਸ ਤਰੀਕੇ ਦੀ ਆ, ਲਿਕਰ ਪਾਲਿਸੀ ਕਿਸ ਤਰੀਕੇ ਦੀ ਆ, ਅਕਸਰ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲੱਗਦੇ ਨੇ ਕਿ ਜਿਹੜੇ ਲੋਕਾਂ ਨੂੰ ਸ਼ਰਾਬ ਦੇ ਠੇਕੇ ਦਿੱਲੀ ਦੇ ਵਿੱਚ ਦਿੱਤੇ ਹੋਏ ਨੇ, ਉਹੀ ਲੋਕ ਪੰਜਾਬ ਦੇ ਵਿੱਚ ਵੀ ਜਿਹੜਾ ਇਸ ਦੇ ਉੱਤੇ ਕਬਜ਼ਾ ਕਰੀ ਬੈਠੇ ਨੇ, ਜਾਂ ਕਹੀਏ ਕਿ ਸਰਕਾਰ ਨੇ ਉਹਨਾਂ ਲੋਕਾਂ ਨੂੰ ਹੀ ਜਿਹੜਾ ਆ ਇਹ ਸਾਰੇ ਜ਼ਿੰਮੇਵਾਰੀ ਸੰਭਾਲੀ ਹੋਈ ਆ। ਤੇ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਾਰੇ ਇਲਜ਼ਾਮਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਕਿਸ ਤਰੀਕੇ ਬਾਹਰ ਨਿਕਲਦੀ ਆ ਜਾਂ ਫਿਰ ਉਹਨਾਂ ਦਾ ਕਿਵੇਂ ਦਾ ਪ੍ਰਤੀਕਰਮ ਆਉਂਦਾ।